ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡਾ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਅੱਜ ਬਾਈ ਆਪਾਂ ਮੈਂ ਕਹਿੰਦਾ ਆਏ ਹੁਣੇ ਸੱਤ ਦਿਨ ਬਾਅਦ ਹਨਾ, ਛੇ ਸੱਤ ਦਿਨ ਹੋ ਗਏ ਰੇ ਭਾਈ ਨੂੰ ਹਨਾ।
ਹਾਂ, ਖਾਸੀ ਸੱਤ ਛੇ ਸੱਤ ਦਿਨ ਹੋ ਗਏ ਹੋ ਗਏ ਉਦੋਂ ਦੀ ਆਏ ਵੇ ਆ।
ਉਦਣ ਬਾਈ ਕਣਕ ਕੁਝ ਹੋਰ ਤੀ, ਅੱਜ ਕੁਝ ਹੋਰ ਹੈ।
ਅੱਜ ਤਾਂ ਜਿਹੜੀ ਪਹਿਲੇ ਬੀਜੀ ਸੀ ਉਧਰ ਉਹਦੇ ਬਰਾਬਰ ਹੋ ਗਈ, ਜਿਹੜੀ ਆਪਾਂ ਨੇ ਉਹ ਪਹਿਲਾਂ ਬੀਜੀ ਸੀ ਤੇ ਆਪਣੇ ਨਾਲ ਬੀਜੀ ਦੀ, ਉਹ ਇੱਕ ਦਿਨ ਦੀ ਬਿਜਾਈ ਆ।
ਉਹ ਆਪਣੇ ਨਾਲ ਤੀ ਦੇ ਬਰਾਬਰ ਹੋ ਗਈ ਬਾਈ, ਮਾੜਾ ਜਿਹਾ ਫਰਕ ਹੈ ਬਸ ਹੁਣ ਗੱਲ ਅੱਜ
ਉਹ ਮਾੜਾ ਜਿਹਾ ਫਰਕ ਰਹਿ ਗਿਆ ਚਾਰ ਕੁੰਗਲ ਦਾ, ਉਹਦੇ ਬਰਾਬਰ ਜਾਰੀ ਹਨਾ।
ਠੀਕ ਆ ਕਣਕ ਐਨ ਵਧੀਆ ਏ। ਤੇ ਆਹ ਤਿੰਨ ਸੌ ਇਕਹੱਤਰ ਬੀਜ ਆ ਬਾਈ, ਉਦਣ ਕੁਝ ਨਹੀਂ ਦੀ ਹੈਗੀ ਕਣਕ ਇੰਨੀ ਹਨਾ।
ਰੇ ਉਧਰ ਆਪਾਂ ਨੇ ਪੰਜ ਟੋਟੇ ਸਿੱਧੇ ਨਾ
ਤੇ ਆਹ ਹੈਗਾ ਇੱਕ ਸੌ ਸਤਾਸੀ ਬੀਜ, ਇੱਕ ਸੌ ਸਤਾਸੀ ਵੀ ਕਣਕ ਇੱਕ ਨੰਬਰ ਆ।
ਹੈ,
ਇੱਕ ਸੌ ਸਤਾਸੀ ਬੀਜ ਵੀ ਬਹੁਤ ਵਧੀਆ।
ਵਧੀਆ ਏ ਇਹ, ਵਧੀਆ ਸਾਰੀ।
ਹੂੰ
ਅੱਜ ਤਾਂ ਸਪਰੇਅ ਵੱਜੂ ਯਾਰ, ਨਹੀਂ ਕੋਹਲੀ ਲਿਆਉਂਗਾ ਗੈਲ, ਬੂਝੇ ਬੂਝੇ ਚੱਕ ਦੂੰਗਾ ਨਾ।
ਟਾਈਮ ਤਾਂ ਕੁਛ ਨਹੀਂ ਲੱਗਣਾ ਜੀ, ਆਪ ਵੀ ਆਪਾਂ ਨੇ ਸਾਫ਼ ਕਰੀ ਇਹ ਖਾਲ।
ਕਿਆ ਉਹ ਵੱਜ ਮੈਂ ਸਪਰੇਅ ਨਹੀਂ ਸਾਫ਼ ਕਰ ਦੇਣੀ ਤਾਂ ਫੂਸ ਥੋੜੇ ਢਾ ਦੇਣੇ, ਤੇਜ਼ ਜੀ ਕਰਕੇ ਮਾਰਦੇ ਵਿੱਚ ਵਿੱਚ ਸਿੱਟ ਵਿੱਚ ਸਿੱਟ ਉਹਦੇ ਵਿੱਚ ਪਾ ਯੂਰੀਆ ਦੋ ਤਿੰਨ ਕਿਲੋ, ਫੇਰ ਦੇਖ ਪੰਪ 'ਚ ਦੋ ਡੇਢ ਕਿਲੋ ਯੂਰੀਆ ਸਿੱਟ, ਫੂਸ ਥੋੜੇ ਢਾ ਦੇਣੇ ਇਹਦੇ ਹਨਾ।
ਹੂੰ ਉਦਣ ਦੇ ਟਾਈਮ ਹੀ ਨਹੀਂ ਲੱਗਿਆ ਸਪਰੇਅ ਮਾਰਨੇ ਨੂੰ। ਹੂੰ ਹਾਂ ਹੂੰ ਬਾਕੀ ਦੇਖਣ ਆਏ ਤੇ ਬਾਈ ਵੀ ਠੀਕ ਆ, ਠੀਕ ਆ ਕਣਕ।
ਠੀਕ ਆ ਕਣਕ ਐਨ ਵਧੀਆ
ਹੁਣ ਇਹਦੇ ਪਰ ਸਪਰੇਅ ਦੀ ਲੋੜ ਹੈਗੀ ਕਿ ਨਹੀਂ?
ਇਹਦੇ ਪਰ
ਮੈਂ ਕਹਿੰਦਾ ਤਾਕਤ ਵਾਲੀ ਇੱਕ ਕਰਾ ਦਈਏ
ਦੇਖ ਲਾ, ਜੇ ਮੌਸਮ ਸਾਫ਼ ਹੋਇਆ ਤਾਂ ਕਰਾ ਦਿੰਦੇ ਆ, ਫਰਕ ਤਾਂ ਇਹ ਹੈ ਪਈ ਆ ਦਵਾਈ ਦੇ ਨਾਲੇ ਨਾਲੇ ਦਵਾਈ ਪਈ ਆ ਯਾਰ।
ਹੈ, ਉਹਦਾ ਫਰਕ ਆ, ਕੈਲ ਕੈਲਸ਼ੀਅਮ ਆ ਜਿਹੜੀ ਆ ਉਹ। ਹੂੰ ਉਹੀ ਆ ਜਿਹੜਾ ਹੁਣ ਮਾੜਾ ਮੋਟਾ ਜਿਵੇਂ ਆਹ ਉਰੇ ਦਬੀ ਹੋਈ ਆ ਥੋੜੀ ਜਿਹੀ, ਆਹ ਇਹ ਸੈੱਟ ਹੋ ਜੂਗੀ। ਬਾਕੀ ਠੀਕ ਆ ਸਾਰੀ ਕਣਕ ਐਨ।
ਇਹਦਾ ਹੁਣ ਇੱਕ ਹੋਰ ਹੈ ਐ ਮੀਂਹ ਮੇ ਤੇਰਾ ਹਾ
ਉਹ ਡੋਲਾਂ ਡੂਲਾਂ ਪਰ ਦੇਖ ਲੈ ਉਦਣ ਐਨ ਉਹ ਹੁੰਦਾ ਤਾਂ ਡੋਲ ਡੂਲਾਂ ਵੀ ਢੱਕ ਗਿਆ ਸਾਰੀਆਂ ਹੀ।
ਖੜ ਗਿਆ ਉੱਥੇ ਯਾਰ, ਉਹ
ਪਰ ਇਹਦੇ ਚ ਬਾਈ ਆਪਾਂ ਨੇ ਸਨਕੋਰ ਸਿੱਟੀ ਦੀ ਸਵਾ ਦੋ ਦੋ ਸੌ ਗ੍ਰਾਮ ਹੈ, ਕੱਖ ਖਤਮ ਕਰਤਾ ਜਮਾਂ ਹੀ ਉਹਨੇ, ਗੁੱਲੀ ਡੰਡਾ ਛੱਡਿਆ ਹੀ ਨਹੀਂ, ਬਹੁਤ ਜੰਮਿਆ ਦਾ।
ਸਰਕੋਰ ਪਾਈ ਦੀ ਇਹਦੀ, ਹੁਣ ਵੀ ਮਾਰਦੀ ਯਾਰ ਰਾਤ ਵੀ, ਹੁਣ ਵੀ ਮਾਰਦੀ ਕੱਖ ਨੂੰ ਉਹ। ਹਾਂ ਉਹ ਉੱਧਰ ਉੱਧਰ ਜਾ ਕੇ ਪਤਾ ਲੱਗਣਾ ਸਿਰੇ ਜਾ ਕੇ ਹਨਾ, ਉੱਧਰ ਜ਼ਿਆਦਾ ਦਾ ਗੁੱਲੰਡਾ, ਇੱਧਰ ਫੇਰ ਵੀ ਘੱਟ ਤਾ ਇਹ ਤਾਂ ਨਹੀਂ ਸਾਫ਼ ਹੈ, ਇਹ ਜੰਮਦਾ ਹੀ ਨਹੀਂ ਜਾਂਦੀ ਫਿਰ ਹੱਥ ਕਰਕੇ।
ਹੂੰ ਹੂੰ ਇੱਧਰ ਬਹੁਤ ਜੰਮਿਆ ਦਾ, ਫੇਰ ਵੀ ਤੈਨੂੰ ਦਿਖਦਾ ਤਾਂ ਹੈ ਨਹੀਂ ਹੁਣ, ਸਾਫ਼ ਹੋ ਗਿਆ ਐਨ ਖੇਤ।
ਇਹ
ਆ ਵੀ ਠੀਕ ਆ ਯਾਰ ਕਣਕ ਬੀਜ, ਇਹ ਕਿਹੜਾ ਮਾੜਾ ਏ ਹੈ।
ਆਹ ਬੀਜ ਮੈਨੂੰ ਜ਼ਿਆਦਾ ਵਧੀਆ ਲੱਗਦਾ, ਆਹ ਬੀਜ ਮੈਨੂੰ ਜ਼ਿਆਦਾ,
ਆ ਇੱਕ ਸੌ ਸਤਾਸੀ ਆ ਬਈ, ਆਹ ਤਿੰਨ ਸੌ ਇਕਹੱਤਰ ਹੈ।
ਆਹ ਬੀਜ ਮੈਨੂੰ ਜ਼ਿਆਦਾ
ਮੈਨੂੰ ਥੋੜਾ ਆਹ ਵਧੀਆ ਲੱਗਦਾ ਦੇਖਣੇ ਨੂੰ ਇਹਦੇ ਨਾਲ ਤੇ, ਮੈਨੂੰ ਆਹ ਜ਼ਿਆਦਾ ਵਧੀਆ ਲੱਗਦਾ।
ਹੈ। ਆਹ ਦੇਖ, ਉਹ ਹੁਣ ਵੀ ਮਰਦਾ ਉਹਦੇ
ਆਹੋ ਹੋ ਰਿਹਾ ਕੰਮ।
ਹੈ,
ਹੂੰ
ਮਾਰੀ ਜਾਂਦੀ ਜਾਂ ਹੁਣ ਵੀ
ਆਪਾਂ ਵਧੀਆ ਰਹੇ ਜਦ ਦੌ ਲੱਗੇ
ਵਧੀਆ ਰਿਹਾ ਇਹ ਟਾਈਮ ਇਹ ਤਾਂ ਬਸ ਉਹ।
ਹੈਂ।
ਪਰ ਹੁਣ ਦੱਖਣ ਚੱਲਦਾ ਹਨਾ, ਮੀਂਹ ਪਊਗਾ ਹਲੇ, ਕਣਕ ਪਾਣੀ ਨਹੀਂ ਮੰਗਦੀ ਇਹ, ਠੀਕ ਆ ਹਲੇ, ਹਲੇ ਦਸ ਦਿਨ ਕੱਢਦੀ ਐ।
ਮੀਂਹ ਪੈ ਸਕਦਾ ਸੁਭਾਵ ਨੂੰ ਨਾ ਨਾ ਹਲੇ ਤਾਂ ਗਿੱਲੀ ਇਹ ਕਣਕ ਨਾ ਜਿਹੜੀ ਇੱਕ ਸੌ ਸਤਾਸੀ ਆ, ਇਹ ਦੂਜੀਆਂ ਕਣਕਾਂ ਨਾਲ ਤੇ ਊਂ ਵੀ ਇੱਕ ਦੋ ਪਾਣੀ ਘੱਟ ਲੈਂਦੀ ਆ।
ਮੈਂ ਉਹ ਵੀ ਤੈਨੂੰ ਦੱਸਦਾ ਵੀ ਖੇਤ ਦੇ ਗਿੱਲੇ ਆ, ਲੈ ਜੇ ਹੁਣ ਪੈ ਗਿਆ ਤਾਂ ਵੀ ਠੀਕ ਆ, ਨਹੀਂ ਪਿਆ ਦਸ ਦਿਨ ਹਲੇ ਪਾਣੀ ਨਹੀਂ ਮੰਗਦੀ ਇਹ, ਠੀਕ ਨਹੀਂ ਜਾਨੂੰ ਖਾਲਾ ਖੂਲਾ ਸਾਫ਼ ਕਰ ਦੂੰਗੇ ਆਹ ਹੈਗਾ ਨਹੀਂ।
ਹੂੰ ਹੂੰ
ਹਾਂ
ਇਹਦਾ ਟਾਈਮ ਮੈਂ ਕਹਿੰਦਾ ਆਪਾਂ ਤੇਰੇ ਕਹਿੰਦੇ ਕੱਦ ਜ਼ਿਆਦਾ ਕੱਢਦੀ, ਕੱਦ ਬਾਈ ਕੁਛ ਨਹੀਂ ਹੈਗਾ ਇਹਦਾ ਹਲੇ, ਹਲੇ ਤਾਂ ਮੀਡੀਅਮ ਜੀ ਕੱਦ ਕੱਢਿਆ ਵਾ ਇਹਨੇ, ਇੰਨਾ ਇੰਨਾ ਖਾਸ ਨਹੀਂ ਕੱਦ ਕੱਢਿਆ ਵਾ।
ਹਾਲ ਤਾਂ ਠੀਕ ਜਿਹਾ ਹੀ ਆ ਕਰਦਾ ਆਹ। ਹੂੰ
ਉਹ ਥੱਲੇ ਬਥੇਰੀ ਫੁੱਟੀ ਹੋਈ ਆ, ਗੁੱਛੇ ਹੀ ਆ, ਗੁੱਛੇ ਹੀ ਬਣੇ ਹੋਏ ਆ।
ਉਹ ਤਾਂ ਬਥੇਰੀ ਫੁੱਟੀ ਵੀ ਐ। ਹਾਂ ਠੀਕ ਐ। ਆ ਉੱਥੇ ਦੇਖਣਾ ਸੀ, ਉੱਧਰ ਨੂੰ ਲੰਡਾ ਜ਼ਿਆਦਾ ਦਾ ਵਿੱਚ ਰਗੜਤਾ ਸਾਰਾ ਹੀ
ਦੇਖਿਆ ਮਾਰੇ ਉਹਨੇ ਗੇੜਾ।
ਆ ਨਹੀਂ ਕੱਖ ਨਹੀਂ ਮਾਰਦਾ।
ਹੂੰ ਚੱਕ ਦੇਣਾ ਇਹ ਛੱਡਣਾ ਯਾਰ, ਚੱਕ ਦੇਣਾ ਸਪਰੇਅ ਉਹ ਕਰ ਰਾਤ ਤਾਕਤ ਦੀ ਕਿਹਦੇ ਫਿਰ ਫਿਰ ਹੋਰ ਲਹਿਰਾਂ ਪੈਰਾਂ ਮਾਰੂੰਗੀ ਹਨਾ।
ਹੈ ਚੱਕ ਤਾਂ ਕਾਗਜ਼ ਕਰ ਕਰ ਦਿੰਦੇ ਇੱਕ, ਫਿਰ ਕਰਾ ਦਿੰਦੇ ਆ
ਹੂੰ ਪਈ ਉਹ ਆਪਾਂ ਕਿਹੜਾ ਲੈ ਕੇ ਆਉਣੀ, ਦਵਾਈ ਲਿਆਂਦੀ ਪਈ ਆ।
ਉਹ ਤਾਂ ਆ ਸੈਂਚੀ ਦੇ ਨਾ ਹੁਣ ਮਰਨ ਲੱਗੀ ਆ ਇਹ। ਹੈ ਬਈ ਸੈਂਚੀ ਹੁਣ ਮਰਨ ਲੱਗੀ ਆ ਇਹ।
ਹਾਂ ਮਰਦੀ ਆ ਹਲੇ। ਹੂੰ ਪਰ ਰੁਕੀ ਵੀ ਤਾਂ ਉੱਥੇ ਹੀ ਆ।
ਹਾਂ ਖੜੀ ਉੱਪਰ ਹੀ ਉੱਥੀ ਨਹੀਂ ਵੀ ਹਲੇ ਉਹ
ਹੂੰ ਦੱਖਣ ਚੱਲਦਾ ਬਾਈ ਬਹੁਤ ਤੇਜ਼, ਮੀਂਹ ਦੀ ਸੰਭਾਵਨਾ ਬਣ ਰਹੀ ਆ, ਪੈ ਸਕਦਾ।
ਦੱਖਣ ਪੂਰਾ ਹੈ।
ਮੈਂ ਮੀਂਹ ਪੈ ਸਕਦਾ ਏ, ਸੰਭਾਵਨਾ ਪੂਰੀ ਆ।
ਹਾਂ ਆਹ ਕਣਕ ਜਿੱਧਰ ਆਪਾਂ ਨੇ ਪਹਿਲਾਂ ਬੀਜੀ ਉਦੋਂ ਦੀ ਬੀਜੀ ਵੀ ਆ।
ਇਹ ਵੀ ਪਹਿਲਾਂ ਦੀ ਆ,
ਆਹ ਆਪਾਂ ਨੇ ਦੇਖ ਲਿਆ ਪੰਦਰਾਂ ਦਿਨ ਫਿਰ ਲੇਟ ਦੁਬਾਰਾ ਵਾਹ ਕੇ ਬੀਜੀ ਆ।
ਆ ਕੇ ਬੀਜੀ ਦੀ ਆ, ਬਰਾਬਰ ਹੋ ਗਈ ਬਸ। ਵਧੀਆ ਖੜੀ ਆ ਕਣਕ।
ਲੈ ਇੱਧਰ ਵਾਲਾ ਕੱਖ ਦੇਖਦੇ ਹੀ ਨਹੀਂ ਸਾਫ ਹੀ ਪਿਆ ਹੈ।
ਹੈਂ ਕਰਤਾ ਖਤਮ ਉਹਨੇ। ਇਹਦੇ ਚ ਆਪਾਂ ਨੇ ਛਿੱਟਾ ਵੀ ਫਿਰ ਦੂਰਾ ਮਾਰਿਆ ਦਾ।
ਉਹਦੇ ਸਿੱਟਾ ਮਾਰਿਆ ਹੋਇਆ
ਹੂੰ
ਬਾਅਦ ਮਾ ਹੁਣ ਵੀ ਮੁੜੀ ਜਾਂਦਾ ਜਾਂ ਥੱਲੇ ਨੂੰ ਸਲਾਬ ਸੀ ਤਾਂ ਮੁੜੀ ਜਾਂਦਾ ਥੱਲੇ ਨੂੰ, ਇਹਨੇ ਉੱਪਰ ਨਹੀਂ ਆਉਣਾ ਹੁਣ।
ਹੂੰ ਹੂੰ ਆਹ ਪਾ ਪਾਣੀ ਲੱਗ ਗਿਆ ਇਹਨੇ ਫੇਰ ਥੱਲੇ ਘਸੋ ਦੇਣਾ।
ਇਹਦਾ ਮੈਂ ਛਿੱਟਾ ਵੀ ਦਿੱਤਾ ਦੋ ਘਰਾਂ ਚ ਕਣਕ ਦਾ
ਹਾਂ ਘੱਟ ਜੰਮੀ ਦੀ ਛਿੱਟਾ ਮਾਰਿਆ ਤਾਂ ਫੇਰ ਹੁਣ ਪੂਰੀ ਐਨ ਬਣ ਕੇ ਵੀ।
ਪੂਰੀ ਹੈ। ਠੀਕ ਹੈ ਨਾ ਖੜੀ।
ਪਾਣੀ ਹਲੇ ਦੇਖ ਕੇ ਲਾਉਂਗੇ ਮੀਂਹ ਤੇ।
ਆਹ ਤਾਂ ਪਾਣੀ ਦੇਖ ਕੇ ਲੱਗਣਾ ਹਲੇ, ਦੇਖ ਤੂੰ ਇਹਨੂੰ ਇਹਨੇ ਹਲੇ ਹੈ ਕਿਹੜਾ ਉਹ
ਹੂੰ ਉਹ ਥੈਲਾ ਗਿਰ ਗਿਆ, ਉਹ ਥੈਲਾ ਗਿਰ ਗਿਆ। ਹੂੰ
ਇਹਦਾ ਦਿਖਦਾ ਹੀ ਹੈ ਕਿ ਕੜਾ ਖਾਣਾ ਖੜਾ ਕਰਕੇ ਆਵਾਂ
ਆ ਉਹਨੂੰ ਚੱਕਿਆ ਥੈਲੇ ਨੂੰ, ਦਿਖਦਾ ਤਾਂ ਹੈਗਾ ਹੀ ਆ ਪਰ। ਚੱਲੀਏ ਫਿਰ, ਆ ਜਾ ਦੇਖਦੇ ਆ।
ਹੈ ਕਿੱਧਰ ਚੱਲ
ਆ ਚੱਲੀਏ ਉੱਧਰ ਵੀ ਦੇਖੀਏ, ਸਪਰੇਅ ਕਰਾ ਦਿੰਦੇ ਇਹਦੇ ਪਰ ਇੱਕ ਤੇ ਇੱਕ ਅੱਧੇ ਦਿਨ ਮਾ।
ਕਰਾ ਦਿੰਦੇ ਇੱਕ ਕਿਤੇ ਨਹੀਂ ਇੱਕ ਕਰਵਾ ਦਿੰਦੇ ਆ ਹੈਨਾ, ਇੱਕ ਇੱਕ ਹੋ ਗਈ ਚੱਲ ਠੀਕ ਆ ਬਸ।
ਹੂੰ ਇੱਕ ਸਪਰੇਅ ਆਹੋ
ਫਿਰ ਆਏ ਹੈਗਾ ਮੁੱਠੀ ਨਹੀਂ ਸਿੱਟਣੀ ਪੈਣੀ, ਉਹ ਕੋਈ ਚੱਕਰ ਨਹੀਂ ਹੈਗਾ।
ਉਹਨੇ ਤਾਕਤ ਵਾਲੀ ਨੇ ਬਣਾਇਆ ਨਾ ਕੰਮ ਕਰ।
ਐਨ ਆਪਣਾ ਕੰਮ ਕਰੀ ਜਾਣਾ ਉਹਨੇ, ਠੀਕ ਨਹੀਂ
ਹੂੰ
ਦੇਖ ਲੈਂਦੇ ਆ ਚੱਲ ਨੂੰ। ਬਈ ਇਹਨੂੰ ਪੁੱਛਣਾ ਕਿਸੇ ਨੂੰ, ਮੈਂ ਪੰਪ ਖਰਾਬ ਆ ਨਹੀਂ ਤਾਂ ਆਪੇ ਕਰ ਦੇਣੀ ਸੀ।
ਹੂੰ
ਉਹ ਪੰਪ ਖਰਾਬ ਆ ਨਹੀਂ ਤਾਂ ਆਪੇ ਕਰ ਦੇਣੀ ਸੀ।
ਲਿਆਉਂਦੇ ਆ ਸਰਵਾ ਕੇ, ਸਰਵਾ ਕੇ ਲਿਆਉਂਦੇ ਆ, ਟਾਈਮ ਹੀ ਨਹੀਂ ਲੱਗਦਾ, ਸਰਵਾ ਕੇ ਲਿਆਉਂਦੇ ਆ।
ਹੈਂ
ਦੋਏ ਸਰਵਾ ਲਿਆਉਣਾ ਆਪਾਂ ਨੇ,
ਅੱਗੇ ਤਾਂ ਪੂਰੇ ਸੋਹਣੀ ਪੰਜ ਸੱਤ ਸੌ ਰੁਪਇਆ ਲੱਗਣਾ।
ਕਰਾ ਲਿਆਉਂਦੇ ਆ। ਦੂਈ ਸਪਰੇਅ ਆਪ ਕਰ ਦੂੰਗੇ ਜਿਹੜੀ ਤੇਲੇ ਤੂਲੇ ਦੀ ਆ, ਆ ਕਰਾ ਦੇਣੀ ਬਸ।
ਦੂਜਾ ਤਾਂ ਆਪੇ ਕਰਨੀਆਂ ਪੈਣੀਆਂ ਇੰਨੀ ਕਰਕੇ ਆਪਣੇ ਆਪੇ ਕਰ ਦਿੰਦੇ।
ਚਲੋ ਠੀਕ ਹੈ ਜੀ, ਉੱਧਰ ਦੇਖਦੇ ਬਈ ਆ ਕੰਮ।
ਹੂੰ ਸਤਿ ਸ਼੍ਰੀ ਅਕਾਲ ਜੀ। ਧੂੜੇ ਬਾਹ ਉੱਡਦੀ ਥਲੀ ਹੈਂ, ਧੂੜ ਪੂਰੀ ਉੱਡਦੀ ਆ। ਹਾਲੇ ਨਹੀਂ ਪਹਿਲਾਂ ਰੂਟਾ ਬੀਟਰ ਲੈ ਕੇ ਆਉਣ ਲੱਗਿਆ ਤਾਂ ਉਰੇ ਨੂੰ। ਮੈਂ ਤੂੰ ਤਵੀਆਂ ਦਾ ਬਾਹ ਇਹਨੂੰ, ਮੈਂ ਤਵੀਆਂ ਦਾ ਬਾਹ ਕੇ ਰਾਹ ਦੂਈ ਵਾਰ ਬਾਹ ਕੇ ਰੂਟਾ ਬੀਟਰ ਇਹਨੇ ਫ੍ਰੀ ਹੋ ਜਾਣਾ, ਨਾਲੇ ਹਵਾ ਵੜ ਜਾਣੀ ਡਲਿਆਂ ਚ, ਠੀਕ ਨੀ ਗੱਲ?
ਹੂੰ
ਕਹਿੰਦਾ ਰੂਟਾ ਬੀਟਰ ਪਾਣਾ ਵਾ, ਰੂਟਾ ਬੀਟਰ ਘੁਮਾਉਂਦਾ ਫਿਰ ਦੋ ਘੰਟੇ ਫਿਰ ਇਹਨੂੰ। ਹਾਂ ਚੱਕਦੇ ਨੇ ਫੱਟੇ ਨੇ ਹੁਣ ਦੋ ਘੰਟੇ ਮੈਂ ਮਾਰਨਾ ਪਾੜ ਕੇ। ਕਣਕ ਪਾਣੀ ਮੰਗਦੀ ਇੱਧਰ, ਰੱਬ ਕਹਿੰਦਾ ਦੱਖਣ ਚੱਲਦਾ ਮੀਂਹ ਪਾਉਂਗਾ ਮੈਂ। ਹੁਣ ਦੇਖੀ ਜਾਂਦੀ ਪੈਂਦਾ ਕਿ ਨਹੀਂ ਪੈਂਦਾ। ਪੈ ਜਵੇ ਹੈ ਵਧੀਆ ਹੁਣ, ਠੀਕ ਆ ਹੁਣ ਹੁਣ ਪੈ ਜਵੇ। ਅਜਾ ਆਇਆ ਹੀ ਆ, ਮੈਂ ਕਹਿੰਦਾ ਅਜਾ ਆਈ ਆ।
ਤਵੀਆਂ ਖੋਲ੍ਹਣ ਟਾਈਮ ਲੱਗ ਗਿਆ।
ਇਹੀ ਜਿਹੜਾ ਇਹਨਾਂ ਦਾ ਪੰਗਾ ਹੈ ਨਾ, ਤਿੰਨ ਵਾਰ ਟਰੈਕਟਰ ਘੁੰਮਦਾ, ਤਿੰਨ ਪਾਸੇ ਘੁੰਮਦਾ ਜੈਕ।
ਹੋਰ ਕਿਆ ਪਹਿਲਾਂ ਫਿਰ ਲਵੇੜਾ ਵੀ ਆ, ਲਵੇੜਾ ਵੀ ਦੇ ਕਿੰਨਾ ਫਿਰ।
ਅਸਲ ਮੈਂ ਨਾ ਜਿਹੜਾ ਟਾਇਰ ਹੈ ਹੈ ਨਿਬੇੜਾ ਤਾਂ ਹੈਗਾ, ਜਿਹੜੇ ਟਾਇਰ ਹੈ ਨਾ, ਟਾਇਰਾਂ ਨੂੰ ਜੈਕ ਲਵਾ ਲੈਂਦੇ ਵਧੀਆ ਦਾ, ਟਾਇਰਾਂ ਟਾਇਰਾਂ ਨੂੰ ਫੇਰ ਲੋਟ ਦਾ ਕੰਮ।
ਦੋ ਬੰਦੇ ਹੋ ਫਿਰ ਟਾਈਮ ਲੱਗਦਾ, ਕੱਲਾ
ਦੋ ਨੂੰ ਤਾਂ ਟਾਈਮ ਲੱਗ ਐਂ ਤਾਂ ਇਕੱਲੇ ਨੂੰ ਵੀ ਟਾਈਮ ਲੱਗਦਾ।
ਕੱਲਾ ਫਿਰ ਆਇਆ ਕਹਿੰਦੇ ਟਰੈਕਟਰ ਚੜ੍ਹ ਕੇ ਉਧਰ ਥੱਲੇ ਹੱਟ ਕਰ ਆ ਚੱਕਰ ਆ।
ਹਾਂ, ਉਹ ਕੰਮ ਹੈ, ਦੋ ਜਣਿਆਂ ਨੂੰ ਟਾਈਮ ਲੱਗਦਾ। ਆ ਬਈ ਉਹਨੂੰ ਤਿੰਨ ਵਾਰੀ ਉਹਦੇ ਨਾਲ, ਦੋ ਵਾਰੀ ਉਹਦੇ ਨਾਲ ਪੈਣਾ ਥੱਲੇ।
ਹਾਂ।
ਜੇ ਇੱਕ ਨਾਲ ਲਿਆਉਂਦੇ ਜੋੜ ਕੇ ਨਹੀਂ ਚੱਕਵੀਂ ਆ, ਫਿਰ ਵਾਲੀ ਸੜਕ ਬਹੁਤ ਚੌੜੀ ਜਾਂਦੀ ਆ ਇਹ,
ਨਾ ਨਾ ਤਾਂ ਚੱਕਵੀਆਂ ਨਹੀਂ,
ਅੱਠ ਨੌ ਫੁੱਟ ਲੰਬਾਈ ਹੋ ਜਾਂਦੀ ਆ।
ਚੱਕਵੀਆਂ ਦਾ ਕੰਮ ਖਰਾਬ ਹੋਣਾ ਬਾਈ।
ਹਾਂ, ਜੇਕਰ ਹੁਣ ਖੇਤ ਤੇ ਖੇਤ ਮਕਾਨੀਆਂ ਵੀ ਇੱਥੇ ਨੇੜੇ ਤੇੜੇ ਫਿਰ ਕਰ ਲਾ ਚਾਹੇ ਸੜਕ ਪਰ ਤਾਂ ਫਿਰ ਬੜੇ ਵੱਜਣੇ ਡਰ ਆਲੇ ਦੁਆਲੇ ਪਊਗਾ ਮੀਂਹ। ਮੈਂ ਜੀ ਤਾਂ ਹੀ ਕਿਹਾ, ਮੈਂ ਅੱਜ ਕਿਸੇ ਨੇ ਪਾਣੀ ਲਾਤਾ ਨਾ ਆਲੇ ਦੁਆਲੇ, ਕਣਕਾਂ ਪਾਣੀ ਮੰਗਦੀਆਂ ਹੁਣ। ਹੁਣ ਤਾਂ ਅਗਲੇ ਨੇ ਮੀਂਹ ਕਰਕੇ ਖੜ ਜਾਣਾ। ਮਹਾ ਖੱਡਾਂ ਦਾ ਪਤਾ ਨਹੀਂ ਲੱਗਣਾ, ਪਾਣੀ ਪੈ ਗਿਆ ਖੇਤ ਨਹੀਂ ਬੱਤ ਆਉਣਾ ਫਿਰ ਮੁੜ ਕੇ। ਹੁਣ ਅਗਲੇ ਨੂੰ ਪਤਾ ਤਾਂ ਲੱਗ ਜਾਊਗਾ ਵੀ ਪਾਣੀ ਖੱਡ ਨਹੀਂ ਗਿਆ, ਕਹੂੰਗੇ ਵੀ ਇਹਨਾਂ ਨੂੰ ਇੱਧਰ ਭਾਈ ਪਾਣੀ ਲਾਉਣਾ, ਕੋਲ ਖੜ ਕੇ ਲਾਇਓ ਮਾੜਾ ਜਿਹਾ, ਠੀਕ ਨਹੀਂ? ਜੇ ਅਸੀਂ ਹੁਣ ਮੱਕੀ ਲਾਉਂਦੇ ਇਹਦੇ ਮਾਂ ਮੰਨ ਕੇ ਚੱਲ, ਹੁਣ ਇਹ ਮੰਨਦਾ ਨਹੀਂ ਕਿਸੇ ਦੀ ਗੱਲ।
ਹੂੰ
ਇਹ ਗੰਨੇ ਦੇ ਛੇ ਸਾਢੇ ਛੇ ਕਿੱਲੇ ਹੈਗੇ ਸੱਤ। ਮੈਂ ਇਹਨੂੰ ਕਿਹਾ, ਮੈਂ ਨਾਲ ਤਾਂ ਖੇਤ ਬਦਲੀ ਹੋ ਜਾਊਗਾ ਆਪਣਾ ਇਹ ਵੀ ਮੈਂ ਬੀਜੀ ਆ ਮੱਕੀ ਹੈ, ਮੱਕੀ ਵੱਢ ਕੇ ਫੇਰ ਧਾਨ ਹੋ ਗਏ, ਧਾਨਾਂ ਦੇ ਬਾਅਦ ਫੇਰ ਕਣਕ ਹੋ ਗਈ, ਤਿੰਨ ਫਸਲਾਂ ਹੋ ਗਈਆਂ। ਗੰਨੇ ਦੀ ਫਸਲ ਹੋਣੀ ਹੈ ਇੱਕ ਹੁਣ ਤੇ ਇੱਕੇ ਹੋਣੀ ਹੈ ਆ ਹੁਣ ਵੀਹ ਦੇ ਸਾਲ ਨੂੰ ਆਉਣਾ ਇਹਨੇ, ਨਹੀਂ ਤਿੰਨ ਫਸਲਾਂ ਹੁੰਦੀਆਂ।
ਹੂੰ
ਇਹਨੂੰ ਸਮਝਾਉਂਗਾ ਪਹਿਲਾਂ ਜੇ ਮੰਨ ਜਵੇ। ਜਾਂ ਗੰਨੇ ਨੂੰ ਖੇਤ ਹੈਗੇ ਉੱਧਰ ਤਿੰਨ ਕਿੱਲਿਆਂ ਦਾ ਗੇੜ ਹੈ, ਚਾਰ ਕਿੱਲੇ ਖੜੇ ਆ, ਜਿਹੜਾ ਮੂੰਢਾ ਰੱਖਣਾ ਮੂੰਢੇ ਚਾਰ ਕਿੱਲੇ ਆ। ਮੈਂ ਗਾਹਾਂ ਨੂੰ ਫਿਰ ਗਾਹਾਂ ਨੂੰ ਬਾਅਦ ਸਕਦਾ ਇੱਧਰ ਗਾਹਾਂ ਨੂੰ ਬਦਲ ਲੈ, ਬਦਲਦੇ ਖੇਤ ਇੱਧਰ ਉੱਧਰ ਕੋਈ, ਠੀਕ ਨਹੀਂ?
ਹੁਣ ਲਾਉਣਾ ਕਿਆ?
ਹੁਣ ਉਹੀ ਤਾਂ ਹਲੇ ਪਤਾ ਨਹੀਂ, ਹਲੇ ਤਾਂ ਗੰਨੇ ਦੀ ਸਲਾਹ ਪਰ ਫਿਰਦਾ ਹੈ। ਬਾਕੀ ਦੇਖਦੇ ਆ ਕਿਆ ਬਣਦਾ ਵੀ ਕਿਆ ਬੀਜੀਏ। ਮੱਕੀ ਵੀ ਠੀਕ ਆ ਕੱਗੇ ਯਾਰ, ਠੀਕ ਨਹੀਂ?
ਮੱਕੀ ਵਧੀਆ।
ਮੱਕੀ ਬੀਜ ਕੇ ਤਾਂ ਧਾਨ, ਧਾਨਾਂ ਦੇ ਬਾਅਦ ਕਣਕ, ਤਿੰਨ ਫਸਲਾਂ ਹੋ ਗਈਆਂ। ਗੰਨੇ ਦੇ ਵੱਧ ਰਹਿਣਾ ਕੰਮ ਨੇ ਜੇ ਲੋਟ ਆ ਗਈਆਂ।
ਗੰਨਾ ਵੀ ਤਾਂ ਗੰਨਾ ਵੀ ਤਾਂ ਲੋਟ ਆਈਦਾ ਹੀ ਆ ਯਾਰ, ਮੰਨ ਕੇ ਚੱਲ ਤੂੰ ਗੰਨਾ ਗੰਨਾ ਵੀ ਐਡਾ ਉਹ ਕਹੇ ਵੀ ਸਾੜਾ ਨਿਕਲਿਆ, ਮੰਨ ਕੇ ਚੱਲ ਇੰਨਾ, ਹੁਣ ਵਿੱਚ ਦੋ ਦੋ ਸੌ ਵੀ ਨਿਕਲਦਾ। ਸਾਹਿਬਜੋਤ ਦੀ ਇੱਕੇ ਹੋਈ ਆ ਪਰਚੀ ਹੈ। ਫੇਰ ਹੁਣ ਇੱਕ ਪਰਚੀ ਦਾ ਹੁਣ ਤੂੰ ਪੰਜਾਹ ਹਜ਼ਾਰ ਦਾ ਖਰਚਾ ਹੀ ਆਇਆ ਵਾ ਉਹਦੇ ਪਰ, ਕਿੱਲੇ ਪਰ ਪੰਜਾਹ ਹਜ਼ਾਰ ਦਾ ਗੰਨਾ ਨਹੀਂ ਹੋਇਆ, ਫਿਰ ਉੱਥੇ ਤੂੰ ਦੱਸ ਕਿਆ ਕਰੂੰਗਾ, ਹੈ ਕਿ ਨਹੀਂ?
ਹੂੰ ਹੂੰ।
ਇਹ ਤਾਂ ਫਸਲ ਲੋਟ ਆਈ ਦੀ ਹੈ, ਬਾਕੀ ਵਿਕਣੇ ਪਰ ਆ ਸਾਰਾ ਕੁਝ।
ਨਾਲੇ ਖੇਤ ਦਾ ਚੇਂਜ ਕਰੀ ਜਾਵੇ ਨਾ।
ਹਾਂ, ਖੇਤ ਬਦਲੀ ਬਦਲੀ ਹੋਈ ਜਾਵੇ ਵਧੀਆ ਹੈ।
ਉਹ ਉਰੇ ਜਾਂ ਆਪਾਂ ਲਾਇਆ ਤਾਂ ਗੰਨਾ, ਉਹ ਮਤਲਬ ਚੇਂਜ ਹੋ, ਉਹੀ ਤਾਂ ਚੇਂਜ ਹੋਇਆ ਤਾਂ ਅਗਲੇ ਇੱਕ ਸਾਲ ਬਾਅਦ ਫੇਰ ਲਾ ਲਾ ਉਰੇ, ਘੁਮਾ ਦੇ ਫਸਲੇ ਘੁੰਮਣੀ।
ਹਾਂ, ਹੁਣ ਹੁਣੀ ਤਾਂ ਮੈਂ ਕਣਕ ਕੁਣਕ ਧਾਨ ਧੂਨ ਲੱਗਣ ਫੇਰ ਠੀਕ ਹੈ, ਹੈਨਾ? ਹੋਰ ਕਿਆ, ਹਾਂ, ਫਸਲ ਘੁੰਮ ਜਾਣੀ ਇੰਨੇ ਨੂੰ। ਉਧਰ ਕਾਲਾ ਦਾ ਫੋਨ ਆਉਂਦਾ, ਮੈਨੂੰ ਫੋਨ ਆਇਆ ਤਾਂ ਮੈਂ ਚੱਕਿਆ ਨਹੀਂ ਹੈਗਾ।
ਹੂੰ।
ਮੈਂ ਉਹ ਕੰਪਿਊਟਰ ਕਰਨਾ ਕਹਿੰਦਾ ਮੇਰਾ ਕਰਦੇ ਥੋੜਾ ਜਿਹਾ, ਗੱਠੇ ਜਿਹੇ ਲਾਉਣੇ ਹੋਣੇ ਆ।
ਕਿਆ ਕਹਿੰਦਾ ਕਾਲਾ?
ਮੈਂ ਕਿਹਾ ਉਹਦੇ ਬਾਅਦ ਕਰੇ ਜਿਹੜੇ ਦਸ ਪੰਦਰਾਂ ਮਿੰਟ ਲਾਦੇ ਲਾਇਆ ਉਹਦੇ।
ਹੂੰ ਹੂੰ।
ਕੱਲ ਦਾ ਫੋਨ ਕਰੀ ਜਾਂਦਾ, ਅੰਮ੍ਰਿਤਸਰ ਨੂੰ ਲੱਗ ਗਿਆ ਰਾਤ, ਹੁਣ ਆ ਗਿਆ, ਆ ਕੇ ਸੌਂ ਗਿਆ। ਮੈਂ ਮੁੰਡੇ ਲੈਣ ਆ ਗਿਆ, ਆ ਗਿਆ, ਇਹ ਟਰੈਕਟਰ ਲੈ ਕੇ ਲਿਖਿਆ ਆਇਆ ਉੱਠ ਕੇ ਖੜਾ ਦੇ
ਐਂ ਤੇਰਾ ਕੋਲ ਆ ਕੇ ਰੋਕਿਆ ਵੀ ਐ ਲਵੇਟ ਤੇ ਵੀ ਗਾਂ ਰੋਕ ਲਾ ਮੜ ਜਾਊ ਦੱਸ।
ਐ ਲਵੇਟ ਤੇ ਲਾਤਾ ਪਾਊਡਰ ਸਾਲਾ। ਆਹ
ਹਾਂ,
ਲਾਤਾ ਪਾਊਡਰ, ਤੂੰ ਤੀਰ ਕਰਿਆ ਪਹਿਲਾਂ ਵੱਢ ਕੇ ਮਾਰ,
ਜਿਆਦਾ ਬਾਲ ਆ ਕੇ ਹੇਠਾਂ ਉਤਰੇ ਆ,
ਬੰਦ ਕਰਕੇ ਆਊਗਾ ਟਰੈਕਟਰ। ਹਾਂ
ਗੇੜੇ ਨਹੀਂ ਬਣਦੇ, ਕਿਆ ਕਰਦਾ ਇਹ?
ਨਹੀਂ, ਟਰੈਕਟਰ ਇੱਕ ਲੱਖ ਬੰਦ ਨਹੀਂ ਹੋਣਾ ਚਾਹੀਦਾ।
ਹਾਂ,
ਥੋੜਾ ਜਿਹਾ ਟਰੈਕਟਰ ਖੜ ਕੇ ਜੇ ਆਪਾਂ ਰੇਸ ਘਟਾਤੀ ਉਹਦੇ ਬਾਅਦ ਬੰਦ ਹੋਣਾ ਚਾਹੀਦਾ। ਜੇ ਤੋੜਨਾ ਟਰੈਕਟਰ ਦੋ ਤਿੰਨ ਮਿੰਟ ਟਰੈਕਟਰ ਸਟਾਰਟ ਰਹੇ ਫੇਰ ਤੋਰੋ ਇਹਨੂੰ।
ਇੰਜਣ ਭੱਜ ਜਾਂਦਾ ਹੈ।
ਹਾਂ, ਇੰਨਾ ਫਰਕ ਪੈ ਜਾਂਦਾ। ਬਾਕੀ ਇਹ ਟਰੈਵਲ ਕਾਰੀਗਰ ਆ ਮੇਤੇ ਪੁੱਛਦਾ ਪੁੱਛਦਾ
ਕਿਆ
ਦੱਸ ਕਿਆ ਪੁੱਛਣਾ ਤੂੰ?
ਕਿਆ ਸਾ
ਟਰੈਕਟਰ ਦੇ ਤੋਰਨੇ ਤੋਂ ਪਹਿਲਾਂ ਕਿਆ ਕਿਆ ਚੀਜ਼ਾਂ ਦੇਖਣੀ ਚਾਹੀਦੀ ਟਰੈਕਟਰ ਦੀ, ਕਾਹਤੇ ਨਹੀਂ ਦੇਖਣਾ?
ਸਵੀਨ ਦੇਖਣਾ ਨਾਲੇ ਟਰੈਕਟਰ ਨੂੰ ਕਿਆ ਲੋੜ ਆ ਦੇਖਣ ਦੀ।
ਚਾਬੀ ਦੇਖੋ ਪਹਿਲਾਂ ਤਾਂ ਕਿੱਥੇ ਪਈ ਆ, ਫੇਰ ਸਟਾਰਟ ਹੋਣਾ ਇਹਨੇ।
ਚਾਬੀ ਤਾਂ ਵਿੱਚੇ ਹੁੰਦੀ ਹੈ, ਉਹਦੇ ਪਹਿਲਾਂ ਦੇਖੋ ਇਹਦਾ ਤੇਲ ਤੂਲ ਥੱਲੇ ਵਾਲਾ ਉੱਪਰਲਾ, ਚਲ ਉੱਪਰਲਾ ਵੀ ਦੱਸਦਾ ਹੀ ਹੈ ਮੀਟਰ, ਹੁਣ ਅਗਲਿਆਂ ਦਾ ਦੇਖਣਾ ਪੈਂਦਾ ਤਾਂ ਹੁਣ ਤਾਂ ਉੱਪਰਲੇ ਦਾ ਮੀਟਰ ਦੱਸ ਦਿੰਦਾ ਵੀ ਹੈਗਾ ਤੇਲ ਇਹਦੇ 'ਚ, ਥੱਲੇ ਵਾਲਾ ਬਗਲੈਲ ਤਾਂ ਦੇਖਣਾ ਬਣਦਾ ਹਰੇਕ ਟਰੈਕਟਰ ਦਾ, ਕੁਛ ਵੀ ਹੈ ਚਾਹੇ, ਹੈ ਕਿ ਨਹੀਂ?
ਉਹ ਫੇਰ ਤਾਂ ਹੀ ਸਟਾਰਟ ਹੋਊਗਾ। ਹਾਂ ਹਾਂ, ਉਹ ਦੇਖਣਾ ਕੋਈ ਵੀ ਕੋਈ ਮਸ਼ੀਨਰੀ ਆ, ਟਾਈਮ ਟਾਈਮ ਚੈੱਕ ਕਰਨਾ ਚਾਹੀਦਾ।
ਹਾਂ, ਚੈੱਕ ਕਰਨਾ ਚਾਹੀਦਾ ਉਹਦਾ।
ਹੂੰ, ਚਾਹੇ ਮੋਟਰਸਾਈਕਲ ਲੈ ਲਾ ਲਾ ਤੂੰ।
ਇਹ ਇਹਨਾਂ ਨੇ ਕੀ ਕਰਨਾ, ਇਹਨੇ ਮਾਰਨਾ ਕੱਪੜਾ ਸੀਟ ਪਰ, ਸ਼ੋਅ ਪਰ ਤਾਂ ਮਾਰਦੇ ਨਹੀਂ ਹੈਗੇ, ਕਹਿੰਦੇ ਚੀਕ ਪੈ ਜੂਗੀ।
ਚੱਲ ਚਲੋ ਜੀ।
ਹੈਂ, ਮਾਰ ਕੇ ਸੀਟ 'ਤੇ ਕੱਪੜਾ ਬੈਠ ਕੇ ਮਾਰ ਕੇ ਸਾਲ ਬਣਾ ਦੇਣਾ ਆਪਣਾ।
ਹੂੰ। ਚੀਕ ਤਾਂ ਪਾ ਦੇਣੀ ਬਾਅਦ ਚ ਹੀ। ਹੈਂ।
ਉਹ ਪਾਣੀ ਮੰਗਦੀ ਯਾਰ ਕਣਕ,
ਕਣਕ ਲਾਉਣਾ ਪਾਣੀ ਹੁਣ ਦੱਖਣ ਕਰਕੇ ਹੈ ਮੀਂਹ, ਉਹੀ ਤਾਂ ਪੰਗਾ, ਤਾਂ ਹੀ ਤਾਂ ਲਾਉਂਦਾ ਸੀ ਮੈਂ ਪਾਣੀ ਲਾ ਦੇਣਾ ਤਾਂ ਨਹੀਂ, ਲਾਈਟ ਆਈ ਵੀ ਤੀ ਹੁਣ।
ਯਾਰ ਮੀਂਹ ਦੱਸਿਆ ਵਾ, ਦੇਖ ਕੇ ਲਾਈ, ਮੀਂਹ ਦੱਸਿਆ ਵਾ, ਮੀਂਹ
ਖੇਤ ਗਿੱਲਾ ਪਿਆ ਹਲੇ ਨਾ, ਬੋਲ ਚੰਗੀ
ਮੀਂਹ ਊਂ ਦੱਸਿਆ ਹੋਇਆ ਪਰ।
ਬੋਲਦੇ ਨੂੰ ਦੂਰ ਤੀਰ ਵੱਢਦੇ, ਤੀਰ ਵੱਢ ਕੇ ਉਹਦਾ ਕਰਿਆ ਕਾਲੇ ਦਾ ਯਾਰ, ਕਾਲੇ ਦਾ ਫੋਨ ਫੇਰ ਆਉਂਦਾ।
ਹਾਂ ਮੈਨੂੰ ਫੇਰ ਆ ਲਿਆ ਹੁਣ।
ਬਸ ਫੇਰ
ਮੈਂ ਆਉਂਦਾ ਹੁਣ, ਖੜਤਾ ਜਾ ਪੰਜ ਮਿੰਟ।
ਕਰਿਆ ਆਪਦਾ, ਉਹਨੂੰ ਆਇਆ ਵੀ ਮੇਰੇ ਇਕੱਠੇ ਲੱਗ ਜਾਣਾ ਜੇ ਮੀਂਹ ਦੇ ਪਾਣੀ ਨਾਲੇ ਸਰ ਜਵੇ।
ਲਾ ਕਰ ਦੂੰਗਾ।
ਹਾਂ,
ਉਹ ਤੇਰੇ ਗੱਠ ਲਾ ਲੈ ਕੇ ਬਸ ਹੁਣ।
ਇੰਨੀ ਕੀ ਜਗ੍ਹਾ ਉਹਦੀ
ਆਹ ਪੰਮੇ ਨਾਲ ਤੇਰੇ ਕੋਈ ਨਹੀਂ ਮੁੱਕਣਾ ਦਾਤੇ ਕੋਈ ਨਹੀਂ ਮੁੱਕਣਾ।
ਹਾਂ, ਉਹਨਾਂ ਦੀ ਲੈ ਲਈ ਕੇ।
ਜਗਦੀਪ ਨੇ ਲਾ ਲੇ, ਪੰਮੇ ਨੇ ਲਾ ਲੇ।
ਨਾ, ਇਹਨੇ ਕਿੱਥੇ ਕਰਨਾ ਹੈ ਲੇਜ਼ਰ?
ਕਿਆ ਜਿੱਥੇ ਇਹਦਾ ਉਹ ਜਿੱਥੇ ਕੱਗੇ ਆਪਾਂ ਖੜੇ ਤੇ ਖੂਹ ਕੋਲ ਜਿਹੜਾ ਕਹਿੰਦੇ ਇਕੱਠੇ ਲਾਉਣੇ ਨੇ ਚਾਰ ਸੌ ਤਿੰਨ ਗੁੰਜਾ ਹੈ ਨਹੀਂ ਚਾਰ, ਉਹ ਹੈ ਅੱਧਾ ਕੁ ਵਿੱਘਾ ਜਗ੍ਹਾ ਵਾ ਉੱਥੇ ਘਮਾਇਆ ਬਸ।
ਹਾਂ, ਆਹੋ ਆਹੋ, ਸਮਝ ਗਿਆ ਮੈਂ। ਲੱਗਣਾ ਕੋਈ ਨਹੀਂ।
ਲੱਗਣਾ ਕਿੱਥੇ ਉਹਦਾ ਪੰਦਰਾਂ ਮਿੰਟ ਦਾ ਕੰਮ ਹੈ ਸਾਰੇ ਵੀਹ ਦਾ ਹੈ।
ਆਹੀ ਹੁੱਕ 'ਚ ਪਾ ਕੇ ਕਰੇ ਹੋਣਾ ਮੈਂ, ਇਹਦੇ 'ਚ ਕਰੇ ਹੋਣਾ
ਆ ਇਹਦੇ ਚ ਪਾ ਕੇ ਕਰੀ ਉੱਥੇ ਕਾ ਲੱਗਣਾ
ਤਾਂ ਫੇਰ ਬਾਹ ਹੁਣ ਤੂੰ ਕਿੱਥੇ ਕਿੱਥੇ।
ਹੈ। ਉਹ ਤਾਂ ਖੋਡੇ 'ਤੇ ਗਰਦਾ ਬਹੁਤ ਹੋਣਾ, ਤਾਂ ਰੋਕਦਾ ਮੈਂ।
ਕੋਈ ਨਾ, ਤੂੰ ਚੱਲ ਚੱਲ, ਕੋਈ ਚੱਕਰ ਨਹੀਂ। ਅਸੀਂ ਉਹ ਸਾਈਡ ਨੂੰ
ਚੱਕ ਦੇ
ਉਹ ਬਾਉਂਦਾ ਹਲੇ ਜਨ ਉਹ ਹੋਣਾ, ਇੰਨੇ ਨੂੰ ਤੂੰਬੀ ਖਤਮ ਹੋ ਜਾਣੀ ਮੇਰੀ।
ਕਿਆ
ਤੂੰ ਵੀ ਲੈ।
ਤੂੰਬੀ ਨਹੀਂ ਵੱਜਦੀ ਹੈਗੀ ਉਹਦੀ,
ਤੂੰ ਵੀ ਆਹ ਵਾਲੀ ਤੂੰਬੀ ਤਾਂ ਜ਼ਰੂਰੀ ਹੈ, ਤੂੰਬੀ ਨੂੰ ਆਦੀ ਤੂੰਬੀ ਤਾਂ ਜ਼ਰੂਰੀ ਹੈ। ਇਹਦੇ ਬਾਰੇ ਪਤੇ ਬਾਈ ਹੁੰਦੀ ਤੂੰਬੀ ਬਗੈਰ ਉਹ ਇਹ ਜ਼ਰੂਰੀ ਹੈ ਤੂੰਬੀ ਵਾਲੀ ਹੈ।
ਤੂੰਬੀ ਬਿਨਾਂ ਕਿੱਥੇ ਨਜ਼ਾਰਾ। ਤੂੰਬੀ ਨਾਲੇ ਬਾਈ ਹੋਣੀ। ਦੂਰ ਨੂੰ ਐ ਬਰੀਕ ਕਰ ਦੇਣਾ ਇਹਨੇ ਹੁਣ, ਦੂਰ ਨੂੰ ਪਟਾਈ ਹੋਣੀ ਆ ਸਹੀ ਚੰਗੀ।
ਦੂਰ ਤੇ ਵੀ ਤੀਰ ਮਾਰੀ ਫ੍ਰੀ ਕਰਿਆ ਇਹਨੂੰ ਹੁਣ ਲਾਇਆ ਘੰਟਾ ਜਿਹੜਾ ਲਾਉਣਾ ਕੱਟ ਕੇ ਆ ਇਹਨੂੰ ਕਾ ਲੱਗਣਾ ਪਾਉਣੇ ਇਹਨੂੰ ਟਾਈਮ ਕੁਛ ਵੀ ਲੱਗਣਾ ਹੈਗਾ।
ਲਾ ਕੇ ਆਉਂਗਾ। ਬਾਤ ਅੱਧ ਦਾ ਚੱਕਦਾ ਦਵਾੜ ਵਾਹ ਹੋ ਗਿਆ ਨਾ, ਦਵਾੜ ਦੇ ਉੱਪਰ
ਦੂਰ ਦੂਰ ਤੋਂ ਬਾਅਦ ਤੀਰ ਮੋੜ ਦੇ ਮੈਂ ਉੱਪਰ ਵਾਹ ਹੋ ਗਿਆ, ਅੱਧ ਗਿਆ ਸਮਝਦਾ ਹਲਾਈ ਜੀ ਦਾ ਕੇ ਆਹ ਪਾਲੀ ਹਲਾਈ ਹੋ ਗਈ, ਅੱਧ ਗਿਆ ਦੋ ਦੋ ਫੰਟਾ ਚ ਅੱਧ ਗਿਆ ਇਹ।
ਬਸ। ਹੂੰ,
ਇਹਨੂੰ ਬਾਹ ਕੇ ਤੀਰ ਨਾ ਉਹਨੂੰ ਵੀ ਵਾਹ ਦੇ
ਆ ਕੱਢ ਦੇਣਾ ਤਾਂ ਬਾਹਰ
ਕਿਆ ਆਹ ਮੈਂ ਕਿਹਾ ਡੱਬੀ ਨਹੀਂ ਲਿਆਇਆ ਨਹੀਂ ਅੱਗੇ ਲਾ ਦੇਣੀ ਸੀ ਮਾੜੀ ਜਿਹੀ ਇਹਨੂੰ ਤਾਂ ਦੇਖ ਕੱਢਦਾ ਮੈਂ ਬਾਹਰ ਨੂੰ ਥੋੜੀ ਗਿੱਲੀ ਜਿਹੀ ਹੈ।
ਹਾਲੀ
ਦੱਖਣ ਚੱਲਦਾ ਪੂਰਾ ਹੁਣ ਮੈਂ ਇਹਦਾ ਵੀ ਪਊਗਾ।
ਗੰਨਾ ਤਾਂ ਇਹ ਵੀ ਬਹੁਤ ਸੋਹਣਾ ਫੁੱਟਣਾ ਤਾਂ ਸਾਲਾ ਬਰੀਕ ਹੋ ਜਾਣਾ ਜ਼ਿਆਦਾ ਨਾ।
ਚੱਲ ਰਹਿਣ ਦੇ ਹੁਣ ਤੂੰ
ਹੁਣ ਤਾਂ ਬਾਹ ਤਾਂ ਹੁਣ ਕੇ ਰਹਿਣ ਦੇ।
ਹੁਣ ਕਿਆ ਦੇਖਣਾ ਹੁਣ ਤਾਂ ਮੈਂ ਹੋਰ ਸਕੀਮ ਸੋਚਦਾ ਇੱਕ ਫੇਰ ਦੱਸੂਗਾ ਹੁਣ ਤੈਨੂੰ।
ਹੂੰ
ਹੂੰ ਭੜਕ ਵੀ ਛੇਤੀ ਜਾਂਦਾ ਫਿਰ। ਹਾਂ
ਲਾਉਣਾ ਕਿਆ ਉਰੇ ਹੁਣ,
ਹੈਂ,
ਲਾਉਣਾ ਕਿਹੜਾ ਕਿਆ ਏ।
ਲਾਉਣਾ ਕਿਆ?
ਗੰਨਾ ਲਾਉਣਾ ਮੈਂ ਦੁਬਾਰੇ।
ਹਾਂ ਮੈਂ ਕਹਿੰਦਾ ਵੀ ਤਿੰਨ ਫਸਲਾਂ ਹੁੰਦੀਆਂ, ਮੱਕੀ ਹੁੰਦੀ ਹੈ, ਫਿਰ ਉਹਦੇ ਬਾਅਦ ਧਾਨ ਹੁੰਦੇ ਆ, ਫੇਰ ਕਣਕ ਹੁੰਦੀ ਹੈ, ਉਹਦੇ ਬਾਅਦ ਗੰਨਾ ਦੇਖ ਲਈ।
ਅੱਛਾ ਹਾਂ ਹਾਂ, ਧਾਨ ਕਿਆ ਕਿਆ ਧਾਨਾਂ ਨੂੰ ਕੱਟ ਕਿੰਨਾ ਲੱਗਿਆ ਵੀ ਦੱਸ ਦੇ।
ਠੀਕ ਨੀ ਗੱਲ? ਕਿਹਨੂੰ
ਧਾਨਾਂ ਨੂੰ, ਗੰਨੇ ਨੂੰ ਕੱਟ ਤਾਂ ਨਹੀਂ ਹਲੇ ਤੇਰੇ, ਜਿੱਦਣ ਲੱਗਣ ਲੱਗੂਗਾ ਪੱਟ ਦੂੰਗੇ।
ਆਪ ਤਾਂ ਇਹਨਾਂ ਨੇ ਉਂਗਲੀ ਦੀ ਫਿਰ ਕੇ ਰੱਖਤੀ ਇੱਥੋਂ ਮੁਲਕ ਦੀ। ਪਤਾ ਗਾਹਾਂ ਨੂੰ ਪਤਾ ਨਹੀਂ ਕਿਆ ਬਣਨਾ,
ਖੇਤ ਉਹ ਖੇਤ ਦੋ ਦੋ ਸਾਲ ਹੋਏ ਗੰਨੇ ਗੰਨਾ ਉਰੇ ਆ, ਖੇਤ ਬਦਲਣਾ ਚਾਹੀਦਾ।
ਧਾਨ ਤਾਂ ਥੋੜੀ ਚਾਹੀਦਾ ਮੈਂ ਤਾਂ ਦੇਖ ਲਿਆ।
ਬਦਲਣਾ ਚਾਹੀਦਾ।
ਅੱਗੇ ਚਾਰ ਸਾਲ ਗੰਨੇ ਕਿਤੇ ਨਹੀਂ ਜਾਂਦਾ।
ਘਟਦਾ ਤਾਂ ਹੈਗਾ ਕੱਗੇ ਦੂਏ ਸਾਲ ਦੋ ਸਾਲ ਨੂੰ ਫੇਰ ਗੰਨਾ ਘਟਦਾ ਹੈ।
ਉਹ ਚਾਰ ਸਾਲ ਚਾਰ ਸੌ ਤੇ ਤਾਂ ਨਹੀਂ ਮਰਦਾ।
ਯਾਰ ਉਹ ਨਹੀਂ ਗੱਲ ਹੈਗੀ ਕਿ ਖੇਤ ਬਦਲਨੇ ਮੈਂ ਕਿਹਾ
ਪਤਾ ਨਹੀਂ ਕਿੰਨਾ ਮਰਦਾ ਕਿ ਨਹੀਂ ਮਰਦਾ। ਹਾਂ
ਨਹੀਂ ਬਦਲਣਾ ਨਹੀਂ ਹੈਗਾ ਗੰਨਾ ਐਤਕੀ ਇੱਕ ਦੋ ਸਾਲ ਹੋਰ ਰੱਖਣਾ, ਉਹ ਤੋਂ ਬਾਅਦ ਜੀਰੀ ਲਾਉਣੀ ਇਹਦੇ ਚ।
ਦਿੱਕਤ ਕਿਆ ਕਮਾ ਖੇਤ ਨੂੰ। ਜਿੱਥੇ ਹੁਣ ਕਣਕ ਵਾਲੀ ਆ ਉੱਥੇ ਲਾ।
ਦੋ ਸਾਲ ਹੋਰ ਬਦਲਣਾ ਗੰਨਾ।
ਹੁਣ ਤਾਂ ਦੋ ਬਾਈਆਂ ਦੇ ਫੋਨ ਵੀ ਆਲੇ, ਕਹਿੰਦੇ ਬਾਈ ਗਾਹਾਂ ਨੂੰ ਪਤਾ ਨਹੀਂ ਕਿਆ ਬਣਨਾ ਗੰਨੇ ਦਾ।
ਹੂੰ ਹੂੰ
ਵੀ ਜਿਹੜਾ ਇੱਥੋਂ ਵੀ ਦੇਖੀ ਤੇ ਤੁਹਾਨੂੰ ਦੇਖੇ ਕਿਹੜਾ ਤੇ ਟਾਈਮ ਆਉਣਾ, ਮੈਂ ਉਹ ਤਾਂ ਦਿਖਦਾ ਹੀ ਹੈ।
ਉਹ ਤਾਂ ਇਹ ਹੈ ਤਾਂ ਰਿਸਕ ਹੈ ਸਾਲਾ, ਕੋਈ ਚੱਕਰ ਨਹੀਂ ਥੋੜੀ।
ਕੈਲੰਡਰ ਮਿਲਣ ਵਾਲਾ ਕੈਲੰਡਰ ਟੁੱਟ ਗਿਆ ਹੁਣ, ਜਿਹਦੇ ਪਰਚੀਆਂ ਜ਼ਿਆਦੇ ਉਹਨੂੰ ਦੇਣ ਲੱਗ ਗਏ, ਸਾਡੀਆਂ ਪਰਚੀਆਂ ਦਾ ਜਾਮੇ ਲੱਗ ਜਾਣਾ ਹੁਣ। ਸਮਝਿਆ ਗੱਲ?
ਹੂੰ
ਕਹਾ ਇਹਨਾਂ ਨੇ ਕੱਢ ਕੇ ਦਸ ਪਰਚੀਆਂ ਫੜਾ ਕੇ ਹੱਥ ਮਾਂ, ਲਿਆਓ ਜੀ ਫਟਾਫਟ, ਲਿਆਓ ਫਟਾਫਟ। ਉਹਦੇ ਬਾਅਦ ਇਹਨਾਂ ਨੇ ਮਿੱਲ ਬੰਦ ਕਰ ਦੇਣਾ। ਉਹ ਆਹੀ ਕੁਝ ਹੁੰਦਾ ਫਿਰ ਫਿਰ ਪੱਠੇ ਮਾਰਨ ਥੱਪਾ ਚੱਕ ਕੇ ਵੀ ਲਿਆਓ। ਹੁਣ ਕਿੰਨੇ ਕੁ ਲੈ ਜੂਗਾ ਅਗਲਾ? ਗਾਹ ਭਈਆਂ ਨੇ ਵੀ ਘਟਣਾ ਹੈ, ਕੋਈ ਕੰਮ ਮਸ਼ੀਨ ਤਾਂ ਹੈ ਨਹੀਂ ਵੀ ਲੱਦ ਲੱਦ ਕੇ ਤੁਰੀ ਜਾਊਗੀ, ਹੈ ਕਿ ਨਹੀਂ? ਉਹਨਾਂ ਨੇ ਵੀ ਲੰਬਰ ਸਿਰੇ ਘੜਨੀ ਹੈ।
ਹੂੰ। ਚਾਹੀਦੀ ਮਸ਼ੀਨ ਹੈ ਇਹ ਚ ਗੰਨੇ ਵਾਲੀ, ਬਾਟੋਕ ਵਾਲੀ ਹੈਗੀ ਹੈ ਇਹ ਵੀ,
ਹੈ ਇਹ ਵੀ ਆਜੂ ਹੌਲੀ ਹੌਲੀ। ਹਾਂ ਹਾਂ, ਇਹ ਵੀ ਆਜੂ ਹੌਲੀ ਹੌਲੀ।
ਲੋਡਿੰਗ ਵਾਲੀ ਮਸ਼ੀਨ ਦੇਖ ਲੈ, ਗੰਨਾ ਵੱਢ ਕੇ ਆਵੇ ਸਭ ਆ ਕੇ।
ਹਾਂ, ਜਾਂਦਾ ਤਾਂ ਉਹ ਵੀ ਟਰੇਲਿਆਂ 'ਚ ਹੀ ਆ ਗੰਨਾ।
ਹੂੰ ਹੂੰ। ਇੱਕ ਉਹ ਦੂਆ ਟੋਟੇ ਕਰ ਦਿੰਦੀ ਗੰਨੇ ਦੇ, ਫਿਰ ਟਰਾਲਾ ਦੂਆ ਚਾਹੀਦਾ ਫਿਰ ਉਹਨੂੰ, ਜਿਹੜਾ ਆਪਣਾ ਆਹ ਹੁੰਨੇ ਆ,
ਆਹੋ, ਜੈਕ ਵਾਲੇ।
ਆਹੋ ਜਿਹੜਾ ਆਪਣਾ ਪਪੂਲਰਾਂ ਕਰਦੇ ਹੁੰਦੇ ਆ, ਕਿਹੜੇ ਹੁੰਦੇ ਆ ਟਰਾਲੇ ਪਪੂਲਰਾਂ ਲੈ ਕੇ ਜਾਂਦੇ ਆ ਬੜੇ ਬਿੱਡ ਵਾਲੇ।
ਆਹੋ, ਬੜੇ ਬਿੱਡ ਵਾਲੇ।
ਹਾਂ,
ਆਹੋ, ਉਹ ਚਾਹੀਦੇ ਹੋ ਜੇ ਟੋਕਾ ਕਰਨੇ ਨੂੰ। ਉਹਦੀ ਪੋਰੀ ਥੋੜੀ ਮੋਟੀ, ਉਹ ਬਰੀਕ ਕਰਦਾ, ਇਹਦੀ ਪੋਰੀ ਮੋਟੀ ਹੁੰਦੀ, ਇਹਦੀ ਹੁੰਦੀ ਐਲਡੀ ਪੋਰੀ।
ਉਹੀ ਚਾਹੀਦੇ। ਉਹੀ ਅਨਲੋਡ ਵੀ ਸਹੀ ਹੁੰਦਾ ਫਿਰ ਜਾ ਕੇ ਉੱਥੇ ਜਾ ਕੇ ਢੇਰੀ ਕਰਨਾ ਬਾਤ ਹੈ।
ਹਾਂ, ਇੱਕ ਗੱਲ ਹੋਰ ਵੀ ਹੈਗਾ ਕਿ ਜਿਹੜਾ ਮਸ਼ੀਨ ਵਾਲਾ ਹੈ, ਜਿੱਕਣਾ ਰੋਹੀ ਆ ਗਈ ਗੰਨੇ ਨੂੰ, ਉਹ ਤਾਂ ਸਾਲਾ ਜ਼ਿਆਦਾ ਸੁੱਕਦਾ ਹੋਊਗਾ, ਹਨਾ?
ਹਾਂ। ਹੂੰ। ਪਤਾ ਨਹੀਂ।
ਫਰਕ ਤਾਂ ਪੈਣਾ ਹੀ ਹੈ।
ਤਾਂ ਪੈਂਦਾ ਹੀ ਹੋਊ।
ਕਿੱਥੇ ਹੁਣ ਗੰਨਾ ਪੂਰਾ ਪਿਆ, ਕਿੱਥੇ ਸਾਲਾ ਟੋਕਾ ਹੋ ਗਿਆ ਉਹਦਾ, ਉਹ ਤਾਂ ਜ਼ਿਆਦਾ ਹੀ ਸੁੱਕਣਾ ਫਿਰ ਜੇ ਦੋ ਦਿਨ ਟਰੇਲਾ ਖੜ ਗਿਆ,
ਹੂੰ। ਆ ਫਿਰ ਹਾਂ, ਉਹ ਤਾਂ ਹੈਗਾ ਹੀ ਆ।
ਹੈਨਾ?
ਉਹਦਾ ਖਾਣੇ ਵਾਲਾ ਕੰਮ ਹੀ ਨਹੀਂ ਹੈ ਕਿ ਉਹਦਾ ਉਹਦਾ ਚੱਕਰ ਹੋਰ ਹੈ, ਉਹਨਾਂ ਦਾ ਟਾਈਮ ਲਾਉਣਾ ਤੈਨੂੰ।
ਹੈਂ, ਉਹ ਟਾਈਮ ਦਾ ਮੇਰੀ ਗੱਲ ਸੁਣ।
ਤੂੰ ਹੁਣ ਮੇਰੀ ਸੁਣ ਲੈ, ਤੂੰ ਬਾਰਾਂ ਵਜੇ ਤੇ ਭਈਏ ਲਾ ਲਾ ਦਿੰਦਾ ਤੂੰ, ਸ਼ਾਮ ਤੋਂ ਅੱਠ ਵਜੇ ਤੱਕ ਲੋਡ ਹੁੰਦਾ ਤਾਂ ਤੂੰ ਦਿਨ ਲੈ ਕੇ ਜਾਂਦਾ।
ਹਾਂ ਹਾਂ ਹਾਂ,
ਇੱਧਰ ਪਾ ਪਰਚੀ ਆਈ ਘੰਟੇ ਮੈਂ ਤੇਰਾ ਸਾਫ ਆ, ਇੱਕ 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 ਉਹ ਇੱਕ ਪਰਚੀ ਕੱਢ ਦਿੰਦੀ ਉਹ ਘੰਟੇ ਚ, ਜਦੋਂ ਇਹ ਆਪਣਾ ਮਿਲ ਸੁੱਕਣੇ ਨਾ ਤੇ।
ਮੰਨ ਕੇ ਮੰਨ ਕੇ ਚੱਲ ਮਸ਼ੀਨਾਂ ਮਸ਼ੀਨਾਂ ਚੱਲੂ ਮਸ਼ੀਨਾਂ ਚੱਲੂਗੀਆਂ, ਗੰਨਾ ਤਾਂ ਉਹੀ ਹਿਸਾਬ ਨਾਲ ਜਾਣਾ ਉੱਥੇ ਵੀ ਤਾਂ।
ਹਾਂ, ਜਦ ਤੈਨੂੰ ਪ- ਪਰਚੀ ਆ ਗਈ।
ਪਰਚੀ ਆ ਗਈ, ਪਰਚੀ ਆ ਗਈ, ਗੰਨਾ ਤਾਂ ਸਾਲਾ ਉੱਥੇ ਲਾਈਨ 'ਤੇ ਲੱਗਣੀ ਪਊ ਜਾ ਕੇ ਫੇਰ।
ਹਾਂ, ਕਿ ਇੰਨਾ ਕਿੰਨਾ ਕੁ ਹੁਣ ਨਹੀਂ ਖੜਦੇ ਹੈਗੇ, ਕਿੰਨਾ ਟਾਈਮ ਲੱਗਦਾ ਇੰਨਾ ਕੁ?
ਮਿਲਣੇ ਤਾਂ ਨਹੀਂ ਭੀੜ ਨਾ ਸਾਲਾ।
ਇੱਕ ਦਿਨ ਦਾ ਹੀ ਕੰਮ ਹੈ।
ਜਿੱਧਰ ਮਰਜ਼ੀ ਨੂੰ ਆ ਜਾਓ, ਘਾਟੇ ਦਾ ਪੈਣ ਜਾ।
ਨਹੀਂ ਯਾਰ, ਇਹ ਅਨਲੋਡਿੰਗ ਟਾਈਮ ਲੱਗਦਾ ਉੱਥੇ ਅੱਜ ਆਹ ਆਪਾਂ ਕਰਨ ਲੱਗੇ ਨਾ, ਜਾਂ ਉਹ ਐ ਮੂੰਹ ਜਿਹਾ ਮੱਚ ਚੱਕਦਾ, ਉਹ ਉਹ ਟਾਈਮ ਲਾਉਂਦਾ ਚੀਜ਼ਾਂ ਨੂੰ।
ਹੈਂ, ਹਾਂ, ਆਹੋ,
ਜਦੋਂ ਟਰਾਲੀ ਦੂਈ ਆ ਤਾਂ ਸਿੱਧੀ ਖਾਲੀ ਕਰਨੀ ਜਾ ਕੇ।
ਉੱਧਰ ਗਾਂ ਘੜੀਸਣ ਵਾਲਾ ਵੀ ਚਾਹੀਦਾ ਮੂਰੇ, ਇੱਧਰ ਦਾ ਬੰਦਰ ਪੀੜ ਕੇ
ਉਹ ਹੈਗਾ
ਉਹ ਤਾਂ ਹੁਣ ਵੀ ਉਹ
ਕੱਢਣਾ।
ਉਦਣ ਦਾ ਦਿਖਾਈ ਨਹੀਂ ਵੀਡੀਓ ਹੀ ਬਣਾ ਕੇ ਯਾਰ, ਹੋ ਜਿਹੜੀ ਵੀਡੀਓ ਪਾਈ ਦੀ ਤੇ ਉਹ ਟਰੱਕ ਨਾਲ ਹੁੰਦਾ ਅਨਲੋਡ,
ਤਾਂ ਉਹ ਤਾਂ ਹੁਣ ਵੀ ਐ ਰੁਕ ਰੁਕ ਕੇ ਚੱਲਦਾ।
ਹਾਂ,
ਟਰੱਕ ਨਾਲ ਚੱਕੀ ਲੈ ਫਿਰ ਖਾਲੀ ਕੀਤਾ ਲੰਘ ਗਿਆ, ਤੇ ਉਹਦਾ ਕਿੰਨਾ ਫਾਇਦਾ ਉਹਦਾ ਚੀਜ਼ ਦਾ।
ਵਾਹ, ਉਹਦਾ ਲੱਗ ਗਿਆ। ਉਹਨੇ ਦਾ ਟਰੱਕ ਢੇਰੀ ਉਹਨੇ ਸਾਰੇ ਟਰੇਲੀਆਂ ਵਾਲੇ ਰੋਕਤੇ ਉਹਨੇ ਉਹਨੇ ਵੀ ਰੁਕ ਜਾਓ ਹਲੇ, ਵੀ ਤੁਸੀਂ ਨਾ
ਹੂੰ ਹੂੰ
ਉਹ ਨਹੀਂ, ਇੰਨਾ ਨਹੀਂ
ਸਿੱਟਿਓ।
ਦਿਖਿਆ ਨਹੀਂ ਨਾ।
ਲੱਗਦਾ ਉਹ ਨਹੀਂ,
ਆਹੋ, ਫਿਰ ਇੱਕਣਾ ਹੀ ਹੈ ਜਗੇ ਸਭ ਦਾ ਜਿੱਦਾਂ ਹੀ ਆਉਣਾ ਹੈ।
ਫੇਰ ਅਪਡੇਟ ਹੋਣਾ ਹੀ ਨਹੀਂ, ਉੱਥੇ ਹੀ ਰਹਿਣਾ ਫਿਰ।
ਜਿਹੜੀ ਆਏ ਵੀ ਕਢਾਈ ਲੇਬਰ ਦੀ ਬਾਜੂਗੀ ਬਸ, ਆਹ
ਲੇਬਰ ਦੀ ਘਟਾਈ, ਟਾਈਮ ਬਚਦਾ ਯਾਰ,
ਕਿੰਨਾ?
ਟਾਈਮ ਵੱਜ ਜਾਣਾ
ਸੌ ਰੁਪਿਆ ਲੈਂਦੇ ਆ।
ਇੱਥੇ ਤੇ ਸਿੱਟਣੇ ਦਾ।
ਹਾਂ ਕੁਆ ਹਾਂ ਕੁਆਂਟਲ ਦਾ
ਵਾਹ, ਸੌ ਕੁਆਂਟਲ ਹੋ ਗਿਆ, ਸੌ ਰੁਪਏ ਦਸ ਹਜ਼ਾਰ,
ਸੌ ਰੁਪਿਆ ਉਰੇ ਲੈਂਦੇ ਆ ਵੱਢਣੇ ਦਾ ਤੇਰਾ।
ਸੌ ਰੁਪਏ ਕੁਆਂਟਲ ਸਿੱਟਣਾ ਉਹਨਾਂ ਨੇ ਮਿਲ ਜਾ
ਹਾਂ, ਖੇਤ 'ਚ ਜੇ ਸਿੱਟਣਾ ਉਹ ਕਿਲੋਮੀਟਰਾਂ ਦਾ ਹਿਸਾਬ ਕਰਾਇਆ ਪੈਣਾ ਫਿਰ ਤੇਰਾ।
ਫੇਰ ਤਾਂ ਥੋੜਾ ਅੱਧ ਤਾਂ ਉਹੀ ਲੈ ਗਏ ਫਿਰ,
ਫੇਰ ਤੁਹਾਨੂੰ ਕਿਆ ਬਚਿਆ?
ਅੱਧ ਤਾਂ ਉਹੀ ਲੈ ਗਏ। ਇਹਦਾ ਅੱਗੇ ਬਾਈ ਜਿੱਧਰ ਮਰਜੀ ਨੱਠਦਾ
ਇਹ ਫਿਰ ਤੇਰਾ ਮਸ਼ੀਨ ਨੇ ਹੁਣ ਕਿੱਲੇ ਨੂੰ ਆਉਣਾ ਨਹੀਂ ਹੈਗਾ।
ਉੱਥੇ ਹੀ ਆ ਜਾਂਦਾ ਕੰਮ ਯਾਰ,
ਹੈ।
ਤੇਰੀ ਇੱਕ ਪਰਚੀ ਨੂੰ ਕਿੰਨਾ ਕੁ ਹੋਣਾ?
ਉੱਥੇ ਹੀ ਆ ਜਾਂਦਾ।
ਵਿੱਘਾ ਜਗ੍ਹਾ ਵੱਢੂਗੀ ਮਸ਼ੀਨ।
ਹਾਂ,
ਪਰਚੀ ਸੌ ਕੁਆਂਟਲ ਜਾਂਦਾ,
ਇੱਧਰ ਆ ਜਾ, ਉਰੇ ਆ ਕੇ ਦੱਸ ਦੇ।
ਸੌ ਸੌ ਕੁਆਂਟਲ ਜਾਂਦਾ, ਵਿੱਘਾ ਜਗ੍ਹਾ ਵੱਢਦੀ ਗੱਗੇ ਮਸ਼ੀਨ।
ਹੂੰ।
ਹੁਣ ਵਿੱਘੇ 'ਚ ਕਿੰਨੀ ਕਾ, ਹੁਣ ਤੇਰੀ ਇੱਕ ਪਰਚੀ ਦੇਣੀ ਤੈਨੂੰ ਉਹਨੇ। ਹੁਣ ਤੈਨੂੰ ਐ ਥੋੜੋ ਵੀ ਤੂੰ ਕਿੱਲੇ ਹੀ ਲਿਆ,
ਤੇ ਉਹ ਤਾਂ ਬਾਈ ਸਿਸਟਮ ਐ ਉਹ ਬਣਨਾ ਫਿਰ ਜੇ ਮਸ਼ੀਨਾਂ ਆਈ ਫਿਰ ਉਹ ਤੇਰੇ ਪਰਚੀ ਹਿਸਾਬ 'ਚ ਹੋਣਾ, ਫਿਰ ਪਰਚੀ ਵੀ ਬੜੀ ਹੋਊਗੀ। ਚੱਕ ਦੋ ਦੋ ਟਰਾਲੇ।
ਫਿਰ ਟਰੈਲੇ ਵੀ ਜੈਕ ਵਾਲੇ ਚਾਹੀਦੇ ਫਿਰ ਉਹਨਾਂ ਨੂੰ, ਜਿਹਨੇ ਟਰੈਲਾ ਆਪਣਾ, ਜਿਹਨੇ ਗੰਨਾ ਜ਼ਿਆਦਾ ਜੈਕ ਵਾਲਾ ਟਰੈਲਾ ਚਾਹੀਦਾ, ਜਾਂ ਆਪਣਾ ਸਮਾਨ ਲੈ ਜਾ ਫਿਰ ਹੈ।
ਉਹ ਜੇ- ਜਿਹੜੀ ਮਸ਼ੀਨ ਹੋਊਗੀ ਉਹਦੇ ਨਾਲ ਹੈ। ਯਾਰ ਤੂੰ- ਤੂੜੀ ਵਾਲਾ ਕੰਮ ਆ ਬਾਈ, ਤੂੜੀ ਵਾਲਾ, ਤੂੜੀ ਵਾਲਾ ਕੰਮ ਹੈ, ਤੂੜੀ ਵਾਲਾ ਕੰਮ।
ਹਾਂ
ਜੇ ਤੂੰ ਮਸ਼ੀਨ ਹੈ ਤੇਰੇ ਪਾਸ ਤਾਂ ਟਰਾਲੀ ਵੀ ਤੇਰੀ ਹੋਊਗੀ। ਆਹ ਕੰਮ ਚੱਲਣਾ, ਦੋ ਟਰਾਲੀ ਤਿੰਨ ਟਰਾਲੀ ਤੇਰੀ ਆਉਣ ਜਾਣ ਕਰਨੀ ਪੈਣੀ ਤੈਨੂੰ, ਤਾਂ ਦਰ ਦਾ ਕੰਮ ਚੱਲਣਾ। ਚੱਲ
ਚੱਲ ਭਈਏ ਦੀ ਚੱਲੀ ਜਾਂਦਾ, ਜਿੱਥੇ ਚੱਲਦਾ ਚੱਲਣ ਦੇ, ਹੌਲੀ ਹੌਲੀ ਸੈੱਟ ਹੋਣਾ ਸਿਸਟਮ ਇਹ ਹੁਣ।
ਉਹ ਸਾਹਿਬ ਪਤਾ ਗੱਲ ਕਿਆ ਹੋਣਾ ਤਾਂ ਹੈ ਜੀ, ਗੱਲ ਨਹੀਂ। ਹਾਂ, ਹੌਲੀ ਮਸ਼ੀਨ ਚੁੱਕਦਾ ਹੀ ਜਾਣਾ।
ਹੋਰ ਪਾਸੇ ਚੱਲ, ਉਹ ਇੱਧਰ ਚੱਲਦੀਆਂ ਹੀ ਆ ਬਾਹਰ, ਹੋਰ ਮਹਾਰਾਸ਼ਟਰ ਕਿੰਨੀ ਤੇਰੀਆਂ, ਯੂਪੀ ਜਾਪੀ ਕਿੰਨੀ ਚੱਲਦੀਆਂ ਹੀ ਆ।
ਸਭ ਪਾਸੇ ਚੱਲਦੀ ਯਾਰ, ਬਥੇਰੀ ਵੀਡੀਓ ਦੇਖਿਆ, ਬਥੇਰੀ ਵੀਡੀਓ ਆਈ ਵੀ ਆ। ਤੇ ਹੁਣ ਆਪਣੇ ਪਾ ਹੁਣ ਹੈ ਨਹੀਂ ਇਹ ਚੀਜ਼, ਆਪਾਂ ਤਾਂ ਲੱਗ ਲੱਗਦਾ ਜਿੱਦਣ ਆ ਗਈ ਆਪਣੇ ਉਰੇ ਸਭ ਕੁਝ ਇਹ ਹੋ ਜਾਣਾ ਤੇਰਾ।
ਹਾਂ ਉਹ ਚੱਲਦੀਆਂ ਕਿਤੇ, ਪਰ ਸਪੀਡ ਬਹੁਤ ਹੈ ਫਿਰ ਬਾ ਸਭ ਕੁਝ ਚੇਂਜ ਹੋ ਜਾਣਾ ਫਿਰ।
ਮਿਲਣ ਮਿਲਣੇ ਵੀ ਉਹ ਹਿਸਾਬ ਨਾਲ ਚੱਲ ਚੱਲ ਪੈਣਾ, ਉਹ ਹਿਸਾਬ ਨਾਲ ਤੈਨੂੰ ਆਉਣਾ ਆਉਣਾ ਜਣੀ ਪਾਰਚੀਆਂ ਆਉਣਾ ਜਣੀ ਤੈਨੂੰ, ਉਹ ਹਿਸਾਬ ਨਾਲ ਕੰਮ ਚੱਲ ਜਾਣਾ ਤੈਨੂੰ ਸਭ ਕੁਝ।
ਹੂੰ ਇੱਕ ਸਮਝ ਨਹੀਂ ਆਈ ਸਾਲੀ ਉਹ ਟਰੈਲੀਆਂ ਦੀ, ਜਿਹੜੀ ਟਰੈਲੀ ਉਹਦੇ ਨਾਲ ਜੁੜੀ ਵੀ ਹੈ, ਉਹ ਥੋੜੀ ਤਾਂ ਮੂਹਰਲਾ ਟਾਇਰ ਹੈ ਹੁਣ ਟਰੈਕਟਰ ਤੇ,
ਹੂੰ ਕਿਹਦੇ ਨਾਲ? ਕਿਹੜੀ ਟਰਾਲੀ?
ਜਿਹੜੀ ਉਹ ਗੈਲ ਚੱਲਦੀ ਮਸ਼ੀਨ ਤੇ ਇੱਕ ਚੱਲਦੀ ਗੈਲ।
ਹਾਂ, ਅੱਛਾ, ਨਾਲ ਹੀ ਚੱਲਣੀ ਆ ਉਹ।
ਹਾਂ ਮੂਹਰਲੇ ਟਰੈਕਟਰ ਨੂੰ ਟਾਇਰ ਨਹੀਂ ਹੈਗੇ।
ਮੂਹਰਲੇ ਹੈ ਨਹੀਂ।
ਹਾਂ
ਉਹ ਦੂਈ ਤੇਰੀ ਉਹ ਆਪਣਾ ਉਹ ਮ- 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 ਮੱਕੀ ਵਾਲੇ ਇੱਕਣੀ ਕਰਦੇ ਹੁੰਦੇ ਵੀ ਚਾਰਾ ਮੂਹਰੇ ਹੈ ਨੀ ਟਾਇਰ ਐ ਜਾਂਦਾ ਉਹ।
ਆਹੋ ਉਹ ਥੋੜਾ ਪਤਾ ਹੀ ਕਿਆ ਸਿਸਟਮ ਹੈ।
ਪਤਾ ਨਹੀਂ ਕਿਆ ਚੱਕਰ ਹੋਊਗਾ, ਨਹੀਂ ਪਤਾ ਹੁਣ। ਦੋ ਟਾਇਰਾਂ ਵਿੱਚ ਚੱਲਦਾ ਟਰੈਕਟਰ, ਪਤਾ ਨਹੀਂ ਕਿਆ, ਪਤਾ ਨਹੀਂ ਕਿਆ ਹਿਸਾਬ ਕਿਤਾਬ ਆ।
ਦੋ ਟਾਇਰਾਂ 'ਤੇ ਚੱਲਦਾ ਟਰੈਕਟਰ, ਬਾਅਦ ਪਿੱਛੇ ਟਰੈਲੀ ਆ ਉਹਦੇ, ਪਤਾ ਨਹੀਂ ਕਿਆ ਹਿਸਾਬ ਕਿਤਾਬ ਆ ਉਹਦਾ।
ਉਹ ਹੁਣ ਜੇ ਕਿਸੇ ਨੂੰ ਪਤਾ ਭਾਈ ਦੱਸ ਦਿਓ ਮੜ ਜਾ। ਮੈਂ ਹੀ ਬਹੁਤ ਦੇਖੀ ਵੀਡੀਓ ਜੀ,
ਹਾਂ
ਨਾਲ ਦੀਆਂ ਚੱਲੀ ਜਾਂਦਾ ਪਰ ਟਾਇਰ ਟਾਇਰ ਹੈ ਨਹੀਂ।
ਪਰ ਉਹ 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 ਹੈਗਾ ਉਹਦੀ ਵੱਢਣ ਦੀ ਸਪੀਡ ਬਹੁਤ ਹੈ, ਵੱਢਣ ਦੀ ਸਪੀਡ ਬਹੁਤ ਹੈ ਉਹਦੀ, ਜਿਹੜੀ ਘੜਨੇ ਦੀ ਸਪੀਡ ਆ ਨਾ ਟੋਕਾ ਕਰਕੇ ਪਾਉਣੇ ਦੀ।
ਉਹ ਤਾਂ ਹੈਗੀ ਆ। ਜਿੱਥੇ ਜ਼ਮੀਨਾਂ ਜ਼ਿਆਦਾ ਤੇ ਖੁ- ਖੁੱਲੀਆਂ ਏ, ਆਪਣੇ ਤਾਂ ਉਰੇ ਛੋਟੇ ਜ਼ਮੀਨਾਂ ਟੱਕ ਛੋਟੇ ਜਾਣੇ, ਦੋ ਢਾਈ ਢਾਈ ਕਿੱਲੇ ਟੱਕ ਹੱਦ, ਪ- ਪੰਜ ਦਾ ਕਿੱਲੇ ਤੱਕ ਹੱਦ ਹੈ, ਉਹਦੇ ਉੱਪਰ ਟੱਕ ਹੈ ਨਹੀਂ ਕੋਈ ਉਰੇ।
ਹਾਂ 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 ਹਾਂ
ਇੱਧਰ ਟੱਕ ਜ਼ਿਆਦਾ ਬੜੇ ਆ, ਸੌ ਸੌ ਕਿੱਲਾ, ਪੰਜਾਹ ਪੰਜਾਹ ਕਿੱਲੇ ਟੱਕ ਟੱਕ ਹੈ।
ਹੂੰ ਸੌ ਸੌ ਕਿੱਲਾ ਗੰਨਾ ਹੀ ਦਿਖਦਾ ਸਾਲਾ, ਗੰਨਾ ਵੀ ਹੋ ਰਿਹਾ ਸਾਲਾ, ਉੱਪਰ ਕਾਹੀਂ ਜੀ ਨਿਕਲੀ ਸਾਲੇ ਤੇ ਫੁੱਲ ਜਾ ਹੈ।
ਹਾਂ, ਫਿਰ ਉਹ ਹੁਣ ਜੇ ਉਹੀ ਜਗ੍ਹਾ ਮ- ਕੰਮ ਚੱਲਣਾ ਇਹ, ਉਹੀ ਜਗ੍ਹਾ ਕੰਮ ਚੱਲਣਾ ਇਹ।
ਹਾਂ
ਹੁਣ ਜਿਹੜੀ ਆ ਮਸ਼ੀਨ ਨਾਲ ਤੇਰੇ ਆਹ ਮੱਕੀ ਵੇ ਵੱਢਦੇ ਹੋਣਗੇ, ਕਿਤੇ ਕਿੱਲਾ ਹੋਊਗਾ ਫਿਰ ਉਹ ਪੈਰ ਉਹ ਸੌ ਦੋ ਸੌ ਕਿੱਲੇ ਹੁੰਦੇ ਨਾ, ਤਾਂ ਮਸ਼ੀਨ ਚ- ਚੱਲਦੀ।
ਹਾਂ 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 ਆਹੀ ਇੱਕ ਨਹੀਂ ਹੈ, ਤਾਂ ਹੀ ਗੱਲ ਬਣਦੀ ਫਿਰ। ਪਰ ਚੱਲ ਖਿੱਚਦੇ ਕੰਮ ਨੂੰ।
ਚੱਲ ਭਾਈ ਮਾਰ ਸਲਫ ਹੁਣ।
ਮੈਂ ਕਹਿੰਦਾ ਮਾੜੀ ਜਿਹੀ ਚੀਜ਼ੀ ਹੋਰ ਖੋਲ ਦੇ। ਖਲਾ ਲਾ ਮੈਨੂੰ ਕੀ ਲਿਆ, ਮੇਰਾ ਕਿਹੜਾ ਜ਼ੋਰ ਲੱਗਣਾ ਹੈ, ਲੱਤ ਦੁਖਦੀ ਸਾਲੀ ਤਾਂ। ਦੂਰ ਤੂਰ ਵੜ ਦੇਣਾ ਇਹਨੇ ਨਾ, ਦੂਰ ਤੂਰ ਮੈਂ ਇਹਨੂੰ ਵੜ ਦੇਣਾ ਇਹਨੇ।